ਜਿਹੜੇ ਬਾਜ਼ਾਰਾਂ 'ਚ ਜਾ ਕੇ 10-10 ਹਜ਼ਾਰ ਰੁਪਏ 2 ਪੀਸ ਕੋਟ ਪੈਂਟ ਲੈਂਦੇ ਹੋ, ਸਾਡੇ ਕੋਲ ਆ ਜਾਓ, 10,000 2 ਪੀਸ ਕੋਟ ਪੈਂਟ ਸਿਰਫ 2695 ਲੈ ਜਾਓ। 3 ਪੀਸ ਕੋਟ ਪੈਂਟ ਜਿਹੜਾ ਬਾਜ਼ਾਰ ਜਾ ਕੇ 15-15 ਹਜ਼ਾਰ ਦਾ ਲੈਂਦੇ ਹੋ, ਸਾਡੇ ਕੋਲ 3410 ਚ ਲੈ ਜਾਓ। ਸਿਲਾਈ ਵੀ ਸਿਰਫ 48 ਘੰਟਿਆਂ 'ਚ, ਮਤਲਬ 48 ਘੰਟਿਆਂ ਦੇ ਵਿੱਚ ਕੋਟ ਪੈਂਟ ਸਿਲਾਈ ਕਰਕੇ ਤਿਆਰ ਕਰ ਦਿਆਂਗੇ। ਆਹ ਦੇਖੋ, ਪੂਰੀਆਂ ਮਹਾਰਾਜਾ ਸਟਾਈਲ ਦਿਖਾ ਰਿਹਾ ਸ਼ੇਰਵਾਨੀ ਦਾ। ਕੋਈ 20,000 ਨਹੀਂ, ਕੋਈ 40,000 ਨਹੀਂ, ਕੋਈ 35,000 ਨਹੀਂ, 7-8 ਹਜ਼ਾਰ ਰੁਪਏ ਸ਼ੇਰਵਾਨੀ ਅਸੀਂ ਸ਼ੁਰੂ ਕਰ ਦਿੰਦੇ ਆ। ਤੁਸੀਂ ਇੰਡੋ ਵੈਸਟਰਨ ਲੈਣੇ ਆ ਤੇ ਉਹਦੇ ਵਿੱਚ ਵੀ ਸਾਡੇ ਕੋਲ ਬਹੁਤ ਜ਼ਿਆਦਾ ਵੈਰਾਈਟੀ ਮਿਲ ਜਾਣੀ ਆ। ਜੇ ਤੁਸੀਂ ਚਾਹੁੰਦੇ ਵੀ ਭਾਈ ਲੈਣਾ 3 ਪੀਸ ਕੋਟ ਪੈਂਟ ਆ, ਲੈਣਾ ਲਗਜ਼ਰੀ ਆ, ਲੈਣਾ ਟੌਪ ਦਾ ਆ, ਸ਼ਰਟ ਵੀ ਨਾਲ ਡਿਜ਼ਾਈਨਰ ਬਣਾਉਣੀ ਆ, ਤੇ ਉਹ ਵੀ ਅਸੀਂ ਤੁਹਾਨੂੰ ਬਣਾ ਕੇ ਦੇ ਦਿਆਂਗੇ। ਜਿਹੜੇ ਸ਼ਹਿਰਾਂ ਵਾਲੇ ਸਾਡੇ ਭਰਾ ਆ, ਕਹਿੰਦੇ ਵੀ ਸਾਨੂੰ ਹਨਾ ਬਹੁਤ ਸੋਹਣਾ ਚਾਹੀਦਾ ਇੰਡੋ ਵੈਸਟਰਨ ਵਿੱਚ ਕੋਟ ਪੈਂਟ, ਤੇ ਸਾਡੇ ਕੋਲ ਬਹੁਤ ਜ਼ਿਆਦਾ ਵੈਰਾਈਟੀ ਆ ਜਾਂਦੀ ਆ। ਤੁਸੀਂ ਚਾਹੁੰਦੇ ਹੋ ਲਾਈਨ ਵਾਲਾ ਕੋਟ ਪੈਂਟ ਲੈਣਾ, ਚੈੱਕ ਲੈਣਾ, ਉਹਦੇ ਵਿੱਚ ਵੀ ਸਾਡੇ ਕੋਲ ਵੈਰਾਈਟੀ ਬਹੁਤ ਸਾਰੀ ਆ ਜਾਂਦੀ ਆ, ਕਿਉਂਕਿ Uncle Om Butter Road Qadian ਨੇ 20 ਸਤੰਬਰ ਤੱਕ ਬਹੁਤ ਵੱਡੀ ਆਫਰ ਲਾਤੀ ਆ।
ਇਹਦੇ ਵਿੱਚ ਰੰਗਾਂ ਦੇ ਬੇਸ਼ੁਮਾਰ ਰੰਗ ਭਰੇ ਹੋਏ ਨੇ ਆ, ਰੰਗਾਂ 'ਚ ਕੋਈ ਕਮੀ ਨਹੀਂ। ਕਿਸੇ ਨੇ ਲੈਣਾ ਬਲੂ, ਕਿਸੇ ਨੇ ਲੈਣਾ ਸਕਿਨ, ਕਿਸੇ ਨੇ ਲੈਣਾ ਵਾਈਨ ਤੇ ਕਿਸੇ ਨੇ ਲੈਣਾ ਮੋਰ ਪੰਖੀਆ ਕਲਰ। ਹਰ ਪ੍ਰਕਾਰ ਦੀ ਵੈਰਾਈਟੀ ਸਾਡੇ ਕੋਲ ਹੈ। ਜਿੱਦਾਂ ਵਧੀਆ ਮਰਜ਼ੀ ਬ੍ਰਾਂਡ ਲੈ ਲਓ, ਪਰ ਉਸ ਤਰ੍ਹਾਂ ਦੀਆਂ ਲੁੱਟਾਂ ਨਹੀਂ ਹੁੰਦੀਆਂ। ਔਰਸਨ ਲੈਣੀ ਏ ਤੁਸੀਂ, ਰੈਮੰਡ ਲੈਣਾ, ਤੁਸੀਂ ਸੀਆਰਐਮ ਲੈਣਾ, ਤੁਸੀਂ ਵੇਖੋ ਹਰ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ Uncle Om ਦੇ ਸਟੋਰ ਤੇ ਮਿਲੇਗੀ। ਆਹ ਦੇਖੋ, ਰੰਗਾਂ 'ਚ ਕੋਈ ਕਮੀ ਨਹੀਂ ਹੈ। ਤੁਸੀਂ ਬਸ ਰੰਗ ਦੇ ਉੱਤੇ ਉਂਗਲ ਰੱਖਣੀ ਹੈ ਤੇ ਤੁਹਾਡਾ ਕੋਟ ਪੈਂਟ 48 ਘੰਟਿਆਂ ਦੇ ਵਿੱਚ ਤੁਹਾਨੂੰ ਪਵਾ ਦੇਣਾ ਵਾ।
ਆਹ ਬਲੇਜ਼ਰਾਂ ਦੇ ਵਿੱਚ ਦੇਖੋ ਡਿਜ਼ਾਈਨ ਕਿੰਨੇ ਆ, ਚੈੱਕ ਵੱਖੋ ਵੱਖਰੇ ਆ, ਲਾਈਟ ਕਲਰ ਮਿਲ ਜਾਣਾ, ਡਾਰਕ ਮਿਲ ਜਾਣਾ। ਸੋ ਬਲੇਜ਼ਰਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਵੈਰਾਈਟੀ ਆ। ਹੁਣ ਗੱਲ ਕਰਨੀ ਕੁੜਤੇ ਪਜਾਮਿਆਂ ਦੀ। ਕੁੜਤਾ ਪਜਾਮਾ ਦਾ ਸਾਡੇ ਕੋਲ ਇੰਨਾ ਕੁ ਪਿਆ, ਤੁਸੀਂ ਪਸੰਦ ਕਰਦਿਆਂ ਕਰਦਿਆਂ ਨੇ ਥੱਕ ਜਾਣਾ। ਸਾਡੇ ਸੇਲਜ਼ਮੈਨਾਂ ਨੇ ਪਸੰਦ ਕਰਾਉਂਦਿਆਂ ਨੂੰ ਨਹੀਂ ਥੱਕਣਾ। ਵਾਈਟ ਰੰਗ ਦਾ ਕੁੜਤਾ ਪਜਾਮਾ, ਬਹੁਤ ਸਾਰਾ ਕੱਪੜਾ ਆ ਗਿਆ ਚ, ਬਹੁਤ ਸਾਰੇ ਸ਼ੇਡ ਆ ਗਏ ਆ। ਤੁਸੀਂ ਸਿਲਕ ਦਾ ਲੈ ਲਓ, ਲੇਲਨ ਦਾ ਲੈ ਲਓ, ਕਾਟਨ ਦਾ ਲੈ ਲਓ, ਜਿੱਦਾਂ ਦਾ ਮਰਜ਼ੀ ਕੱਪੜਾ ਲੈ ਜਾਓ। ਜਿਹੜਾ 1500 ਰੁਪਏ ਦਾ ਕੁੜਤਾ ਬਾਜ਼ਾਰ 'ਚ ਆ, ਬਾਜ਼ਾਰ ਦੇ ਵਿੱਚ ਜਿਹੜਾ 1500 ਰੁਪਏ ਦਾ ਕੁੜਤਾ ਪਜਾਮਾ ਅਸੀਂ ਤੁਹਾਨੂੰ 700 ਰੁਪਏ ਦੇ ਦੇਣਾ। ਮਾਲ ਦੁਬਈ ਦਾ ਜਿਹੜਾ ਮੰਗਦਾ ਉਹਨੂੰ ਹੀ ਦੇਈਦਾ। ਬਾਜ਼ਾਰ 'ਚ ਜਾ ਕੇ ਪਤਾ ਕਰੋ, ਦੁਬਈ ਵਾਲੇ ਕੁੜਤੇ ਪਜਾਮੇ 3-3 ਹਜ਼ਾਰ, 35-3500, ਅਸੀਂ 1100, 1125 ਦੇ ਵਿੱਚ ਦੇਣਾ। ਸੀਆਰਾਮ ਲੈ ਜਾਓ, ਰੇਮੰਡ ਲੈ ਜਾਓ, ਜਿੱਦਾਂ ਦੇ ਮਰਜ਼ੀ ਬ੍ਰਾਂਡ ਤੁਸੀਂ ਲੈ ਜਾਓ। ਬਈ ਰੰਗ ਵੀ ਸਾਰੇ ਹੈਗੇ ਕੁੜਤੇ ਪਜਾਮੇ 'ਚ।
ਮੈਂ ਕਿਹਾ ਕੁੜਤੇ ਦੇ ਵਾਈਟ ਵਿੱਚ ਵਾਈਟ ਲੈ ਲਓ, ਬਲੈਕ ਲੈ ਲਓ, ਰੰਗਦਾਰ ਚ ਲੈ ਲਓ, ਪੇਪਰ ਕਾਟਨ ਲੈ ਲਓ, ਗੀਜ਼ਾ ਕਾਟਨ ਲੈ ਲਓ, ਦੁਬਈ ਕਾਟਨ ਲੈ ਲਓ, ਕੁੜਤੇ ਪਜਾਮਿਆਂ ਦੇ ਵਿੱਚ ਵੀ ਪੂਰੀ ਦੀ ਪੂਰੀ ਵੈਰਾਈਟੀ ਏ।
ਕੋਈ ਇਹਦਾ 700 ਮੰਗਦਾ, ਕੋਈ 800, ਕੋਈ 1000 ਮੰਗਦਾ, ਪਰ ਸਾਡੇ ਕੋਲ ਆ ਜਾਓ, ਅਸੀਂ ਇੱਕ ਦਾ 1000 ਨਹੀਂ ਲੈਣਾ, ਅਸੀਂ ਚਾਰਾਂ ਦਾ 1000 ਲਵਾਂਗੇ। 250-250 ਰੁਪਏ 'ਚ, 250-250 ਰੁਪਏ 'ਚ ਟੀ-ਸ਼ਰਟਾਂ ਦੇ ਰਹੇ ਹਾਂ। Large, medium, XL, double XL, 3XL, ਕੱਪੜਾ ਵੀ ਮਲਾਈ ਵਰਗਾ। 250-250 ਰੁਪਏ 'ਚ ਟੀ-ਸ਼ਰਟ ਕਰਤੀ ਆ। ਇਸ ਤੋਂ ਇਲਾਵਾ ਤੁਸੀਂ ਜਾਗੋ ਤੇ ਪਾਰਟੀ ਤੇ ਥੀਮ ਬਣਾ ਕੇ ਕੁੜਤੇ ਪਜਾਮੇ ਬਣਾਉਣੇ ਆ। ਦੇਖੋ, ਪਾਰਟੀ ਵਾਲੇ ਕੁੜਤੇ ਪਜਾਮੇ ਦਿਖਾ ਰਹੇ ਆ, ਪਾਰਟੀਆਂ ਵਾਲੇ ਕੁੜਤੇ ਪਜਾਮੇ ਥੀਮ ਬਣਾ ਬਣਾ ਕੇ ਲੈ ਜਾਓ, ਇਹਦੇ ਵਿੱਚ ਹੀ ਬਹੁਤ ਸਾਰੀਆਂ ਵੈਰਾਈਟੀਆਂ।
ਲਓ ਜੀ, ਸ਼ੇਰਵਾਨੀਆਂ ਦੇ ਵਿੱਚ ਵੀ Uncle Om ਨੇ ਕਰਤੀ ਹੈ ਕਮਾਲ। ਘਰਾਂ ਦੇ ਵਿੱਚ ਜਾ ਕੇ ਨਾਲ ਲੁੱਟ ਕਰਾਓ, ਜਿੱਥੇ 15-15 ਹਜ਼ਾਰ ਰੁਪਏ ਤੁਸੀਂ ਰਹਿੰਦੇ, ਅਸੀਂ ਤੁਹਾਨੂੰ 6-7 ਹਜ਼ਾਰ ਦੇ ਵਿੱਚ ਤੁਹਾਡੀ ਸ਼ੇਰਵਾਨੀ ਤਿਆਰ ਕਰਾ। ਸ਼ੇਰਵਾਨੀ ਦੇ ਵਿੱਚ ਰੰਗਾਂ 'ਚ ਵੇਖੋ ਕੋਈ ਕਮੀ ਨਹੀਂ, ਸਕਿਨ ਲੈ ਲਓ, ਪੀਚ ਲੈ ਲਓ।
ਦੇਖੋ, ਉਸ ਤੋਂ ਇਲਾਵਾ ਤੁਸੀਂ ਸ਼ਰਟਾਂ ਲੈਣੀਆਂ, ਚੈੱਕ ਲੈ ਜਾਓ, ਪਲੇਨ ਲੈ ਜਾਓ, ਪ੍ਰਿੰਟ ਲੈ ਜਾਓ, ਲਾਈਨਾਂ ਵਾਲੀਆਂ ਲੈ ਜਾਓ। 300-350 ਰੁਪਏ ਤੋਂ ਸ਼ਰਟ ਸਾਡੇ ਕੋਲ ਸ਼ੁਰੂ ਹੋ ਜਾਂਦੀ ਆ। ਉਸ ਤੋਂ ਉੱਪਰ ਜਿੱਦਾਂ ਦੀ ਵੈਰਾਈਟੀ ਚਾਹੀਦੀ ਉਹ ਵੀ ਦਵਾਂਗੇ। ਇਹ ਪੰਜਾਬ ਦਾ ਨਹੀਂ, ਪੂਰੇ ਵਰਲਡ ਦਾ ਇਸ ਵੇਲੇ ਸਭ ਤੋਂ ਵੱਡਾ ਬ੍ਰਾਂਡ ਬਣ ਗਿਆ ਡਿਵਾਈਨ ਦਸਤਾਰ। ਪੱਗਾਂ ਦੇ ਵਿੱਚ ਸਾਡੇ ਕੋਲ 550 ਤੋਂ ਵੱਧ ਰੰਗ ਆ। ਰੰਗ ਫੇਟ ਹੋ ਜਾਵੇ, ਡੱਬ ਪੈ ਜਾਵੇ, ਉਹਦੀ ਵੀ ਗਾਰੰਟੀ ਲੈਂਦੇ ਆ। ਦੇਖੋ, ਸਾਡੇ ਕੋਲੋਂ ਚਾਹੇ ਤੁਸੀਂ ਰੂਬੀਆ ਲੈ ਜਾਓ, ਚਾਹੇ ਫੁੱਲ ਵੈਲ ਲੈ ਜਾਓ, ਚਾਹੇ ਲਾਈਟ ਕਲਰ ਲੈ ਜਾਓ, ਚਾਹੇ ਡਾਰਕ ਕਲਰ ਲੈ ਜਾਓ, 550 ਤੋਂ ਵੱਧ ਰੰਗ ਆ। ਸੂਟਾਂ ਥੱਲੇ ਲਾਉਣਾ ਲਾਈਨਿੰਗ ਦਾ ਕੱਪੜਾ ਲੈਣਾ ਤੇ ਇਹ ਵੀ ਤੁਹਾਨੂੰ ਅਸੀਂ 40 ਰੁਪਏ ਮੀਟਰ ਦੇ ਦੇਣਾ, ਜੋ ਕਿ ਕੋਈ ਦੇ ਨਹੀਂ ਸਕਦਾ ਹੈਗਾ।
ਲਓ ਜੀ, ਡਿਵਾਈਨ ਦਸਤਾਰ ਨੇ ਕਰਤਾ ਹੈ ਧਮਾਕਾ। ਦੇਖੋ, ਪੱਗਾਂ ਵਿੱਚ ਫੁੱਲ ਗਰੰਟੀ ਦੇ ਰਹੇ ਕਿ ਪੱਗਾਂ ਸਾਡੇ ਪੰਜਾਬ ਦੀ ਸ਼ਾਨ ਹੈ, ਕਿ ਸਰਦਾਰ ਪੱਗ ਜਦੋਂ ਬੰਨ੍ਹੇ ਕਿ ਕਹਿੰਦੇ ਪੱਗ ਚਾਹੀਦੀ ਸਾਨੂੰ ਵਧੀਆ। ਇਸ ਕਰਕੇ ਡਿਵਾਈਨ ਦਸਤਾਰ ਨੇ ਰੰਗਾਂ ਦੇ ਵਿੱਚ ਵੀ ਕਮਾਲ ਕੀਤੀ ਹੋਈ ਆ। ਫੁੱਲ ਵੈਲ ਲੈ ਲਓ, ਹਾਫ ਵੈਲ ਲੈ ਲਓ, ਰੂਬੀਆ ਲੈ ਲਓ, ਜਿੱਦਾਂ ਆ ਰੰਗਾਂ ਵੱਲ ਝਾਤੀ ਮਾਰ ਲਓ ਜਿੱਦਾਂ ਮਰਜੀ।
ਸੋ ਮੁੱਕ ਦੀ ਗੱਲ ਇਹ ਆ, ਛੇਤੀ ਆ ਜਾਓ Uncle Om, Butter Road Qadian, ਜਿੱਥੇ ਸੂਟ ਵੀ ਦੇਣੇ ਆ, ਸ਼ਰਾਰੇ ਗਰਾਰੇ ਵੀ ਦੇਣੇ ਆ, ਲਹਿੰਗੇ, ਗਾਊਨ, ਡਰੈਸਾਂ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਲੇਜ਼ਰ, ਬਾਸਕਟ ਤੇ ਪੱਗਾਂ, ਸਾਰੇ 'ਚ ਵੱਡਾ ਫਾਇਦਾ ਕਰਾਂਗੇ।